ਕੋਠਿਆਂ ਵਾਲੇ ਕੋਲੇ।
ਉਹ ਪੈਸੇ ਲੈਣੇ ਆ ਫਿਰ।
ਆਹ ਦੇਖੋ ਬਈ, ਆਹ ਬੱਕਰੀ ਦਾ ਹੋ ਗਿਆ ਸੌਦਾ Bhallaiana Mandi ਤੇ। ਦੋ ਬੱਚੇ ਸੀਗੇ ਨਾਲ ਹਨਾ, ਤੇ ਇਹ ਬਾਈ ਹੋਰੀ ਆਏ ਸੀਗੇ, ਚਾਰ ਜਾਨਵਰ ਲੈ ਕੇ ਆਏ ਸੀਗੇ। ਇਹਨਾਂ ਨੂੰ 20 ਕੁ ਮਿੰਟ ਹੀ ਲੱਗਿਆ ਤੇ ਖਾਨ ਨੇ ਸੌਦਾ ਕੀਤਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ।
ਪਿੰਡ ਕੋਟਲੀ ਦੇ ਕੋਠੇ ਹੈ ਜੀ।
ਕੋਟਲੀ ਦੇ ਕੋਠੇ ਘੁੰਮਣ ਸਿੰਘ ਵਾਲੇ।
ਠੀਕ ਹੈ ਜੀ। ਮੰਡੀ ਤੇ ਪਹਿਲੀ ਵਾਰੀ ਆਏ ਹੋ ਜੀ?
ਹਾਂਜੀ, ਪਹਿਲੀ।
ਕਿੱਥੋਂ ਪਤਾ ਲੱਗਿਆ ਸੀ ਮੰਡੀ ਬਾਰੇ?
ਇਹ ਬਾਈ ਜੀ ਕੁਛ ਤਾਂ ਅਸੀਂ ਲੰਘਦੇ ਦੇਖਦੇ ਸੀ।
ਹਾਂਜੀ।
ਤੇ ਬਾਕੀ ਪਿਛਲੇ ਹਫਤੇ ਮੈਂ ਇੱਥੇ ਆ ਕੇ ਗਿਆ ਸੀਗਾ।
ਠੀਕ ਹੈ ਜੀ।
ਹਾਂ, ਮੈਂ ਇੱਥੋਂ ਦਾ ਮਾਹੌਲ ਦੇਖਿਆ ਪਹਿਲਾਂ ਆ ਕੇ, ਕਿਵੇਂ ਸੌਦੇ ਹੁੰਦੇ ਆ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਮੇਰੀ ਇੱਛਾ ਸੀ ਵੀ ਮੈਂ ਕੁਛ ਆਪਦੇ ਨਗ ਸੇਲ ਕਰਾਂ, ਇਸੇ ਕਰਕੇ ਇਸ ਹਫਤੇ ਫਿਰ।
ਠੀਕ ਹੈ ਜੀ। ਤੇ ਤੁਸੀਂ ਆਏ ਹੋ ਮੰਡੀ ਤੇ, ਕਿੰਨੇ ਕੁ ਟਾਈਮ 'ਚ ਸੌਦਾ ਹੋ ਗਿਆ, ਸਹੀ ਸਹੀ ਦੱਸਿਓ ਹਨਾ।
ਸਾਰਾ ਮੇਰੇ ਖਿਆਲ ਚ ਅੱਧਾ ਘੰਟਾ ਸਾਨੂੰ ਹੋਇਆ ਨਹੀਂ ਜੀ ਆਇਆ, 20 ਕੁ ਮਿੰਟਾਂ ਦੇ ਵਿੱਚ ਸੌਦਾ ਹੋ ਗਿਆ।
ਠੀਕ ਹੈ ਜੀ। ਵਧੀਆ ਰੇਟ ਤੇ ਵਿਕਿਆ ਜਾਨਵਰ, ਤੁਸੀਂ ਖੁਸ਼ ਹੋ?
ਠੀਕ ਹੈ ਜੀ, ਹਾਂਜੀ, ਬਹੁਤ।
ਪੇਮੈਂਟ ਹੋ ਗਈ ਹੈ ਜੀ?
ਹਾਂਜੀ।
ਠੀਕ ਹੈ ਬਾਈ, ਕੋਈ ਦਲਾਲੀ ਜਾਂ ਕੁਛ ਤਾਂ ਨਹੀਂ ਨਾ ਹੋਇਆ ਨਾ?
ਨਹੀਂ, ਕੋਈ ਨਹੀਂ ਬਾਈ।
ਠੀਕ ਹੈ ਜੀ। ਇਹ ਬਾਪੂ ਹੋਰੀ ਆਏ ਸੀਗੇ ਨਾਲ ਇਹਨਾਂ ਦੇ ਤੇ।